ਸ੍ਰੀ ਰਾਗ ਮਹੱਲਾ ਚੌਥਾ। ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦਸੇ ਤਿਨ ਜਾਉ। ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦਸੇ ਤਿਨ ਜਾਉ। ਜਿਨੀ ਮੇਰਾ ਪਿਆਰਾ ਰਾਵਿਆ, ਤਿਨ ਪੀਛੈ ਲਾਗ ਫਿਰਾਉ। ਕਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਣੈ ਕਾ ਚਾਉ। ਮੇਰੇ ਭਾਈ ਜਨਾ, ਕੋਈ ਮੋ ਕਉ ਹਰ ਪ੍ਰਭ ਮੇਲ ਮਿਲਾਏ। ਹਉ ਸਤਿਗੁਰ ਵਿਟਹੁ ਵਾਰਿਆ,
ਹਉ ਸਤਿਗੁਰ ਵਿਟਹੁ।
ਹਉ ਸਤਿਗੁਰ ਵਿਟਹੁ ਵਾਰਿਆ, ਜਿਨ ਹਰ ਪ੍ਰਭ ਦੀਆ ਦਿਖਾਏ। ਰਹਾਉ। ਹੋਏ ਨਿਮਾਣੀ ਢਹਿ ਪਵਾ, ਪੂਰੇ ਸਤਿਗੁਰ ਪਾਸ। ਨਿਮਾਣਿਆ ਗੁਰ ਮਾਣ ਹੈ, ਗੁਰ ਸਤਿਗੁਰ ਕਰੇ ਸਾਬਾਸ।
ਸਤਿਗੁਰ ਤੱਤੇ ਨੂੰ ਸਪਸ਼ਟ ਬੋਲੋ ਜੀ।
ਨਿਮਾਣਿਆ ਗੁਰ ਮਾਣ ਹੈ, ਗੁਰ ਸਤਿਗੁਰ ਕਰੇ ਸਾਬਾਸ। ਹਉ ਗੁਰ ਸਾਲਾਹੇ ਨਾ ਰਜਊ, ਮੈਂ ਮੇਲੇ ਹਰ ਪ੍ਰਭ ਪਾਸ। ਸਤਿਗੁਰ ਨੋ ਸਭ ਕੋ ਲੋਚਦਾ, ਜੇਤਾ ਜਗਤ ਸਭ ਕੋਇ। ਬਿਨ ਭਾਗਾ ਦਰਸ਼ਨ ਨਾ ਥੀਐ, ਭਾਗਹੀਣ ਬਹਿ ਰੋਏ। ਜੋ ਹਰ ਪ੍ਰਭ ਭਾਣਾ ਸੋ ਥੀਆ, ਧੁਰ ਲਿਖਿਆ ਨ ਮੇਟੈ ਕੋਇ। ਆਪੇ ਸਤਿਗੁਰ ਆਪ ਹਰ, ਆਪੇ ਮਿਲ ਮੇਲ ਮਿਲਾਏ।
ਆਪੇ ਮੇਲ ਮਿਲਾ।
ਆਪੇ ਸਤਿਗੁਰ ਆਪ ਹਰ, ਆਪੇ ਮੇਲ ਮਿਲਾਏ। ਆਪ ਦਇਆ ਕਰ ਮੇਲਸੀ, ਗੁਰ ਸਤਿਗੁਰ ਪੀਛੈ ਪਾਏ। ਸਭ ਜਗ ਜੀਵਨ ਜਗ ਆਪ ਹੈ, ਨਾਨਕ ਜਲ ਜਲ ਹੈ ਸਮਾਏ। ਸ੍ਰੀ ਰਾਗ ਮਹੱਲਾ ਚੌਥਾ। ਰਸ ਅੰਮ੍ਰਿਤ ਨਾਮ ਰਸ ਅਤ ਭਲਾ, ਕਿਤ ਬਿਧ ਮਿਲੈ ਰਸ ਖਾਏ। ਜਾਏ ਪੁੱਛੋ ਸੁਹਾਗਣੀ, ਤੁਸਾ ਕਿਉ ਕਰ ਮਿਲਿਆ ਪ੍ਰਭ ਆਏ। ਓਏ ਵੇ ਪਰਵਾਹ ਨਾ ਬੋਲਣੀ, ਹਉ ਮਲ ਮਲ ਧੋਵਾ ਤਿਨ ਪਾਏ। ਭਾਈ ਰੇ ਮਿਲ ਸੱਜਣ ਹਰ ਗੁਣ ਸਾਰ, ਸੱਜਣ ਸਤਿਗੁਰ ਪੁਰਖ ਹੈ, ਦੁਖ ਕੱਢੈ ਹਉਮੈ ਮਾਰ। ਰਹਾਉ। ਗੁਰਮੁਖੀਆ ਸੁਹਾਗਣੀ, ਤਿਨ ਦਇਆ ਪਈ ਮਨ ਆਏ। ਸਤਿਗੁਰ ਵਚਨ ਰਤਨ ਹੈ, ਜੋ ਮੰਨੇ ਸੋ ਹਰ ਰਸ ਖਾਏ।
ਸੇ ਵਡ ਭਾਗੀ ਵਡ ਜਾਣੀਐ ਹੈ, ਜਿਨ ਹਰ ਰਸ ਖਾਧਾ ਗੁਰ ਭਾਇ। ਇਹੋ ਹਰ ਰਸ ਵਣ ਤਿਨ ਸਬਤ ਹੈ, ਭਾਗਹੀਣ ਨਹੀਂ ਖਾਏ। ਬਿਨ ਸਤਿਗੁਰ ਪੱਲੇ ਨਾ ਪਵੈ, ਮਨ ਮੁਖ ਰਹੇ ਬਿਲ ਲਾਏ। ਓਏ ਸਤਿਗੁਰ ਆਗੈ ਨਾ ਨਿਵਹੈ, ਓਨਾ ਅੰਤਰ ਕ੍ਰੋਧ ਬਲਾਏ। ਹਰ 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 ਰਸ ਆਪ ਹੈ, ਆਪੇ ਹਰ ਰਸ ਹੋਏ। ਆਪ ਦਇਆ ਕਰ ਦੇਵਸੀ, ਗੁਰਮੁਖ ਅੰਮ੍ਰਿਤ ਚੋਏ। ਸਭ ਤਨ ਮਨ ਹਰਿਆ ਹੋਇਆ, ਨਾਨਕ ਹਰ ਵਸਿਆ ਮਨ ਸੋਏ। ਸ੍ਰੀ ਰਾਗ ਮਹੱਲਾ ਚੌਥਾ। ਦਿਨਸ ਚੜੈ ਫਿਰ ਆਥਵੈ, ਰੈਣ ਸਬਾਈ ਜਾਏ। ਆਵ ਘਟੈ ਨਰ ਨਾ ਬੁਝੈ, ਨਿਤ ਮੂਸਾ ਲਾਜ ਟੁਕਾਏ।
ਨਰ ਨਾ ਬੁੱਝੈ, ਬੁੱਝੈ ਕਸ ਕੇ।
ਹਾਂਜੀ, ਬੁੱਝੈ। ਆਮ ਘਟੈ।
ਆਵ ਘਟੈ ਨਰ ਨਾ ਬੁਝੈ, ਨਿਤ ਮੂਸਾ ਲਾਜ ਟੁਕਾਏ। ਗੁੜ ਮਿੱਠਾ ਮਾਇਆ ਪਸਰਿਆ, ਮਨ ਮੁਖ ਲਗ ਮਾਖੀ ਪਚੈ ਪਚਾਏ।
ਲਗ ਮਨਮੁਖ ਲਗ।
ਹਾਂਜੀ
ਗੁੜ ਮਿੱਠਾ ਮਾਇਆ ਪਸਰਿਆ, ਮਨ ਮੁਖ ਲਗ ਮਾਖੀ ਪਚੈ ਪਚਾਏ। ਭਾਈ ਰੇ ਮੈਂ ਮੀਤ ਸਖਾ ਪ੍ਰਭ ਸੋਏ, ਪੁੱਤ ਕਲਤ ਮੋਹ ਬਿਖ ਹੈ, ਅੰਤ ਬੇਲੀ ਕੋਇ ਨਾ ਹੋਏ।
ਹਾਂਜੀ, ਪੁੱਤ ਕਲਤ ਮੋਹ ਬਿਖ ਹੈ। ਕਲਤ ਪਾਠ ਕਰਦਾ ਹੈ, ਕਲਤ ਨਹੀਂ ਹੈ। ਕਈ ਪਾਠਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤੱਤੇ ਦੇ ਪੈਰ ਰਾਰਾ ਵੀ ਆਉਂਦਾ, ਉੱਥੇ ਕਲੱਤਰ ਪਾਠ ਹੋਵੇਗਾ। ਇੱਥੇ ਰਾਰੇ ਤੋਂ ਬਿਨਾਂ ਹੈ, ਕਲਤ ਪਾਠ ਹੋਵੇਗਾ, ਕਲਤ ਪਾਠ ਕਿਤੇ ਨਹੀਂ ਕਰਨਾ। ਹਾਂਜੀ।
ਪੁੱਤ ਕਲਤ ਮੋਹ ਬਿਖ ਹੈ, ਅੰਤ ਬੇਲੀ ਕੋਇ ਨਾ ਹੋਏ। ਰਹਾਉ। ਗੁਰਮਤਿ ਹਰ ਲਿਵ ਉਬਰੇ, ਅਲਿਪਤ ਰਹੇ ਸਰਣਾਏ। ਓਨੀ ਚੱਲਣ ਸਦਾ ਨਿਹਾਲਿਆ, ਹਰ ਖਰਚ ਲਿਆ ਪਤ ਪਾਏ। ਗੁਰਮੁਖ ਦਰਗਹਿ ਮੰਨੀਐ ਹੈ, ਹਰ ਆਪ ਲਈ ਗਲ ਲਾਏ। ਗੁਰਮੁਖਾ ਨੋ ਪੰਥ ਪ੍ਰਗਟਾ, ਦਰ ਠਾਕ ਨਾ ਕੋਈ ਪਾਏ। ਹਰ ਨਾਮ ਸਲਾਹਣ ਨਾਮ ਮਨ, ਨਾਮ ਰਹਿਨ ਲਿਵ ਲਾਏ। ਅਨਹਦ ਧੁਨੀ ਦਰ ਵਜਦੇ, ਦਰ ਸੱਚੈ ਸੋਭਾ ਪਾਏ। ਜਿਨੀ ਗੁਰਮੁਖ ਨਾਮ ਸਲਾਹਿਆ, ਤਿਨਾ ਸਭ ਕੋ ਕਹੈ ਸਾਬਾਸ। ਤਿਨ ਕੀ ਸੰਗਤ ਦੇਹ ਪ੍ਰਭ, ਮੈਂ ਜਾਚਕ ਕੀ ਅਰਦਾਸ। ਨਾਨਕ ਭਾਗ ਵੱਡੇ ਤਿਨਾ ਗੁਰਮੁਖਾ, ਜਿਨ ਅੰਤਰ ਨਾਮ ਪਰਗਾਸ। ਸ੍ਰੀ ਰਾਗ ਮਹੱਲਾ ਪੰਜਵਾ ਘਰ ਪਹਿਲਾ।
ਕਿਆ ਤੂੰ ਰਤਾ ਦੇਖ ਕੈ, ਪੁੱਤਰ ਕਲਤਰ ਸੀਗਾਰ। ਰਸ ਭੋਗਹਿ ਖੁਸ਼ੀਆ ਕਰਹਿ, ਮਾਣਹਿ ਰੰਗ ਅਪਾਰ। ਬਹੁਤ ਕਰਹਿ ਫੁਰਮਾਇਸੀ, ਵਰਤਹਿ ਹੋਏ ਅਫਾਰ। ਕਰਤਾ ਚਿਤ ਨ ਆਵਈ, ਮਨ ਮੁਖ ਅੰਧ ਗਵਾਰ। ਮੇਰੇ ਮਨ ਸੁਖ ਦਾਤਾ ਹਰ ਸੋਇ, ਗੁਰ ਪ੍ਰਸਾਦੀ ਪਾਈਐ, ਕਰਮ ਪ੍ਰਾਪਤ ਹੋਏ। ਰਹਾਉ। ਕੱਪੜ ਭੋਗ ਲਪਟਾਇਆ, ਸੋਇਨਾ ਰੂਪਾ ਖਾਕ। ਹੈਵਰ ਗੈਵਰ ਬਹੁ ਰੰਗੇ, ਕੀਏ ਰਥ ਅਥਾਕ।
ਹੈਵਰ ਗੈਵਰ
ਬਹੁ ਰੰਗੇ।
ਦੁਬਾਰਾ ਪੜ੍ਹ ਦੇ, ਦੁਬਾਰਾ ਪੜ੍ਹ ਦੇ।
ਹਾਂਜੀ, ਦੁਬਾਰਾ ਪੜ੍ਹ ਦਿਓ ਪੰਕਤੀ ਜੀ, ਕੱਪੜ ਭੋਗ ਲਪਟਾਇਆ ਤੋਂ।
ਕੱਪੜ ਭੋਗ ਲਪਟਾਇਆ, ਸੋਇਨਾ ਰੂਪਾ ਖਾਕ। ਹੈਵਰ ਗੈਵਰ ਬਹੁ ਰੰਗੇ, ਕੀਏ ਰਥ ਅਥਾਕ। ਕਿਸ ਹੀ ਚਿਤ ਨਾ ਪਾਵਹੀ, ਬਿਸਰਿਆ ਸਭ ਸਾਕ। ਸਿਰਜਨਹਾਰ ਭੁਲਾਇਆ, ਵਿਣ ਨਾਵੈ ਨਾ ਪਾਕ। ਲੈਦਾ ਬਦ ਦੁਆਏ ਤੂੰ, ਮਾਇਆ ਕਰਹਿ ਇਕਤ।
ਹਾਂਜੀ, ਇਕੱਤ ਪਾਠ ਜਿਵੇਂ ਆਪ ਜੀ ਨੇ ਸਰਵਣ ਕੀਤਾ, ਇਕਤ ਨਹੀਂ ਹੈ ਜਾਂ ਹੋਰ ਇਹਨੂੰ ਪੋਲਾ ਨਹੀਂ ਕਰਨਾ। ਇਕੱਤ ਇਕੱਤਰ ਕਰਨ ਤੋਂ ਭਾਵ ਹੈ, ਇਸ ਲਈ ਇਕੱਤ ਪਾਠ ਕਰਨਾ ਜੀ।
ਲੈਦਾ ਬਦ ਦੁਆਏ ਤੂੰ, ਮਾਇਆ ਕਰਹਿ ਇਕਤ। ਜਿਸਨੋ ਤੂੰ ਪਤਿਆਏ ਪਤਿਆਏ ਦਾ, ਜਿਸਨੋ ਤੂੰ ਪਤਿਆਏ ਦਾ, ਸੋ ਸਾਣ ਤੁਝੈ ਅਨਿਤ। ਅਹੰਕਾਰ ਕਰਹਿ ਅਹੰਕਾਰੀਆ, ਵਿਆਪਿਆ ਮਨ ਕੀ ਮਤ।
ਇਹਨੂੰ ਅਹੰਕਾਰ ਹੀ, ਜਿਵੇਂ ਗਿਆਨੀ ਜੀ ਨੇ ਪਹਿਲਾਂ ਵੀ ਦੱਸਿਆ ਸੀ, ਐੜਾ ਨਾਲ ਲਾ ਕੇ ਅਹੰਕਾਰ ਬੋਲਣਾ ਹੈ, ਹੰਕਾਰ ਨਹੀਂ ਕਹਿਣਾ, ਇਹ ਖਿਆਲ ਰੱਖਣਾ ਹੈ।
ਅਹੰਕਾਰ ਕਰਹਿ ਅਹੰਕਾਰੀਆ, ਵਿਆਪਿਆ ਮਨ ਕੀ ਮਤ। ਤਿਨ ਪ੍ਰਭ ਆਪ ਭੁਲਾਇਆ, ਨਾ ਤਿਸ ਜਾਤ ਨਾ ਪਤ।
ਇੱਥੇ ਪੱਤ ਨਹੀਂ ਆਵੇਗਾ, ਜਿਵੇਂ ਪਿਛਲੀਆਂ ਤਿੰਨਾਂ ਹੀ ਪੰਕਤੀਆਂ ਦੇ ਨਾਲ ਅਧਕ ਆ ਰਿਹਾ ਹੈ, ਪਰ ਇੱਥੇ ਜਿਹੜਾ ਪਤ ਹੈ ਇਹ ਪੋਲਾ ਆਵੇਗਾ, ਕਿਉਂਕਿ ਇਹ ਪਤ ਇੱਜ਼ਤ ਦਾ ਇੱਥੇ ਵਾਚਕ ਨਹੀਂ ਹੈ। ਜਾਤ ਨਾ ਪਤ, ਜਾਤ ਪਾਤ, ਸੋ ਇਹ ਪਤ ਇੱਥੇ ਪੋਲਾ ਬੋਲਣਾ ਹੈ ਜੀ, ਜਿਵੇਂ ਗ੍ਰੰਥੀ ਸਿੰਘ ਜੀ ਨੇ ਬੋਲਿਆ।
ਤਿਨ ਪ੍ਰਭ ਆਪ ਭੁਲਾਇਆ, ਨਾ ਤਿਸ ਜਾਤ ਨਾ ਪਤ। ਸਤਿਗੁਰ ਪੁਰਖ ਮਿਲਾਇਆ, ਇੱਕੋ ਸੱਜਣ ਸੋਏ।
ਸਤਿਗੁਰ ਪੁਰਖ
ਹਰ ਜਨ ਕਾ ਰਾਖਾ ਏਕ ਹੈ, ਕਿਆ ਮਾਨਸ ਹਉਮੈ ਰੋਏ। ਜੋ ਹਰ ਜਨ ਭਾਵੈ ਸੋ ਕਰੇ, ਦਰ ਫੇਰ ਨਾ ਪਾਵੈ ਕੋਏ। ਨਾਨਕ ਰਤਾ ਰੰਗ ਹਰ, ਸਭ ਜਗ ਮਹਿ ਚਾਨਣ ਹੋਏ। ਸ੍ਰੀ ਰਾਗ ਮਹੱਲਾ ਪੰਜਵਾ। ਮਨ ਬਿਲਾਸ ਬਹੁ ਰੰਗ ਘਣਾ, ਦ੍ਰਿਸ਼ਟ ਭੂਲ ਖੁਸ਼ੀਆ। ਛਤਰ ਧਾਰ ਬਾਦਸ਼ਾਹੀਆ।
ਬਾਦਸ਼ਾਹੀਆਂ।
ਛਤਰ ਧਾਰ ਬਾਦ ਸਾਹੀਆ।
ਪਾਠ ਇਕੱਠਾ ਹੈ, ਜਿਵੇਂ ਆਪਾਂ ਬਾਦਸ਼ਾਹੀ ਕਹਿੰਦੇ ਆ ਆਮ ਬੋਲਚਾਲ ਵਿੱਚ, ਪਾਠ ਵੱਖਰਾ ਨਹੀਂ ਕਰਨਾ। ਬਾਦਸ਼ਾਹੀਆ।
ਛਤਰ ਧਾਰ ਬਾਦਸ਼ਾਹੀਆ ਵਿੱਚ ਸਹਸੇ ਪਰੀਆ। ਭਾਈ ਰੇ ਸੁਖ ਸਾਧ ਸੰਗ ਪਾਇਆ। ਲਿਖਿਆ ਲੇਖ ਤਿਨ ਪੁਰਖ ਵਿਧਾਤੈ, ਦੁਖ ਸਹਸਾ ਮਿਟ ਗਿਆ। ਰਹਾਉ। ਜੇਤੇ ਥਾਨ ਥਨੰਤਰਾ ਤੇਤੇ ਭਵ ਆਇਆ। ਧਨ ਪਾਤੀ ਵੱਡ ਭੂਮੀਆ, ਧਨ ਪਾਤੀ ਵੱਡ ਭੂਮੀਆ, ਮੇਰੀ ਮੇਰੀ ਕਰ ਪਰਿਆ। ਹੁਕਮ ਚਲਾਏ ਨਿਸੰਗ ਹੋਏ, ਵਰਤੈ ਅਫਰਿਆ। ਸਭ ਕੋ ਵਸਗਤ ਕਰ ਲਿਓ ਨਾ, ਬਿਨ ਨਾਵੈ ਖਾਕ ਰਲਿਆ। ਕੋਟ ਤੇਤੀਸ ਸੇਵਕਾ, ਸਿੱਧ ਸਾਧਕ ਦਰ ਖਰਿਆ। ਗਿਰੰ ਬਾਰੀ ਵੱਡ ਸਾਹਿਬੀ,
ਸਾਹਿਬੀ।
ਗਿਰੰ ਬਾਰੀ ਵੱਡ ਸਾਹਿਬੀ,
ਇੱਥੇ ਸਾਹਿਬੀ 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 ਸੱਸੇ ਨੂੰ ਸਿਆ ਆਵਾਜ਼, ਸੱਸੇ ਨੂੰ ਕੰਨਾ, ਹਾਹਾ ਮੁਕਤਾ, ਬੱਬੇ ਬਿਹਾਰੀ, ਸਾਹਿਬੀ।
ਗਿਰੰ ਬਾਰੀ ਵੱਡ ਸਾਹਿਬੀ, ਸਭ ਨਾਨਕ ਸੁਪਨ ਥੀਆ। ਸ੍ਰੀ ਰਾਗ ਮਹੱਲਾ ਪੰਜਵਾ। ਭਲਕੇ ਉਠ ਪਪੋਲੀਐ, ਵਿਣ ਬੁੱਝੇ ਮੁਗਧ ਅਜਾਣ। ਸੋ ਪ੍ਰਭ ਚਿਤ ਨ ਆਇਓ, ਛੁਟੈਗੀ ਬੇਬਾਣ। ਸਤਿਗੁਰ ਸੇਤੀ ਚਿਤ ਲਾਇ, ਸਦਾ ਸਦਾ ਰੰਗ ਮਾਣ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰੈਣ। ਰਹਾਉ।
ਹਾਂਜੀ, ਪਾਠ ਆਪਾਂ ਨੇ ਸਰਵਣ ਕੀਤਾ ਕੁਫੱਕੜੇ। ਲੱਗਾ ਕਿਤ ਕੁਫੱਕੜੇ, ਸਭ ਮੁਕਦੀ ਚੱਲੀ ਰੈਣ। ਕੁਫੱਕੜੇ ਪਾਠ ਸ਼ੁੱਧ ਹੈ, ਇਹਨੂੰ ਕੁਫਕੜੇ ਨਹੀਂ ਕਰਨਾ, ਕੁਫਕੜੇ ਜਾਂ ਹੋਰ ਕਿਸੇ ਹਿਸਾਬ ਨਾਲ। ਪਾਠੀ ਸਿੰਘ ਨੇ ਜਿਵੇਂ ਉਚਾਰਨ ਕੀਤਾ, ਸਾਰਿਆਂ ਨੇ ਇਸੇ ਪ੍ਰਕਾਰ ਹੀ ਉਚਾਰਨ ਸਮਝ ਲੈਣਾ, ਇਸੇ ਪ੍ਰਕਾਰ ਹੀ ਅੱਗੇ ਆਪਣੀ ਰਸਨਾ ਤੋਂ ਉਚਾਰਨਾ ਜੀ। ਕੁਫੱਕੜੇ ਫੇਰ ਪੜ੍ਹ ਦਿਓ ਜੀ ਪੰਕਤੀ ਇਹ।
ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰੈਣ। ਰਹਾਉ। ਕੁਦਮ ਕਰੇ ਪਸ ਪੰਖੀਆ।
ਇੱਥੇ ਕੁੱਦਮ ਨਹੀਂ ਬੋਲਣਾ, ਅਧਕ ਨਹੀਂ ਲਗਾਉਣਾ, ਕੁਦਮ ਪਾਠ ਪੋਲਾ ਕਰਨਾ।
ਕੁਦਮ ਕਰੇ ਪਸ ਪੰਖੀਆ, ਦਿਸੈ ਨਾਹੀ ਕਾਲ। ਓਤੈ ਸਾਥ ਮਨੁੱਖ ਹੈ, ਫਾਥਾ ਮਾਇਆ ਜਾਲ।
ਓਤੈ ਸਾਥ ਮਨੁਖ ਹੈ, ਫਾਥਾ ਮਾਇਆ ਜਾਲ। ਮੁਕਤੇ ਸੇਈ ਭਾਲੀਐ, ਜੇ ਸੱਚਾ ਨਾਮ ਸਮਾਲ। ਜੋ ਘਰ ਛੱਡ ਗਵਾਵਣਾ, ਸੋ ਲੱਗਾ ਮਨ ਮਾਹਿ। ਜਿਥੈ ਜਾਏ ਤੁਧ ਵਰਤਣਾ, ਤਿਸ ਕੀ ਚਿੰਤਾ ਨਾਹਿ। ਸੇ ਫਾਥੇ ਸੇਈ ਨਿਕਲੇ, ਫਾਥੇ ਸੇਈ ਨਿਕਲੇ, ਜੇ ਗੁਰ ਕੀ ਪੈਰੀ ਪਾਹੇ। ਕੋਈ ਰਖ ਨਾ ਸਕਈ, ਦੂਜਾ ਕੋ ਨਾ ਦਿਖਾਏ। ਚਾਰੇ ਕੁੰਡਾ ਭਾਲ ਕੈ, ਆਏ ਪਿਆ ਸਰਣਾਇ। ਨਾਨਕ ਸੱਚੈ ਪਾਤਿਸਾਹਿ, ਡੁੱਬਦਾ ਲਿਆ ਕਢਾਇ।
ਸਾਧ ਸੰਗਤ ਜੀ, ਦੋ ਵਾਰ ਜੇ ਪਾਠ ਆਇਆ ਹੈ ਇਸ ਸ਼ਬਦ ਵਿੱਚ, ਜੱਜੇ ਸਿਹਾਰੀ। ਮਹਾਰਾਜ ਫਰਮਾਨ ਕਰਦੇ ਨੇ, ਫਾਥੇ ਸੇਈ ਨਿਕਲੇ ਜੇ ਗੁਰ ਕੀ ਪੈਰੀ ਪਾਹੇ। ਇਹਨੂੰ ਜੇ ਨਹੀਂ ਬਣਨ ਦੇਣਾ। ਆਮ ਬੇਧਿਆਨੀ ਵਿੱਚ ਜੇ ਗੁਰ ਕੀ ਪੈਰੀ ਪਾਹੇ ਪਾਠ ਕਰ ਜਾਂਦੇ ਨੇ, ਇਹ ਸਿਹਾਰੀ ਹੀ ਇੱਥੇ ਬੋਲਣੀ ਹੈ, ਜੇ ਗੁਰ ਕੀ ਪੈਰੀ ਪਾਹੇ, ਖਿਆਲ ਰੱਖਣਾ। ਹਾਂਜੀ, ਚਲਿਏ ਜੀ।
ਫਾਥੇ ਸੇਈ ਨਿਕਲੇ, ਜੇ ਗੁਰ ਕੀ ਪੈਰੀ ਪਾਹੇ। ਕੋਈ ਰਖ ਨਾ ਸਕਈ, ਦੂਜਾ ਕੋ ਨਾ ਦਿਖਾਏ। ਚਾਰੇ ਕੁੰਡਾ ਭਾਲ ਕੈ, ਆਏ ਪਿਆ ਸਰਣਾਇ। ਨਾਨਕ ਸੱਚੈ ਪਾਤਿਸਾਹਿ, ਡੁੱਬਦਾ ਲਿਆ ਕਢਾਇ।